ਪਿਆਰ ਮਿਲ ਗਿਆ ਦੀਦੀ ਵੱਲੋਂ ਮਾਸੀ।
ਬੱਚੇ ਵਾਸਤੇ ਤਾਂ ਹੁੰਦੇ ਹੀ ਹੁੰਦੇ ਆ।
ਤਾਂ ਹੀ ਤਾਂ ਆਪਾਂ ਨੂੰ ਕਵਰ ਕੀਤਾ ਹੋਇਆ ਜ਼ਿਆਦਾ। ਤਿੰਨ ਤਿੰਨ ਬੰਦੇ ਖੰਭੇ ਤੇ ਚੜੇ ਹੋਏ, ਇੱਕ ਇੱਧਰ ਆ ਚੜਿਆ ਹੋਇਆ, ਇੱਕ ਉੱਧਰ ਚੜੇ ਹੋਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਹਾਂਜੀ ਜੀ, ਅੱਜ ਕੀ ਮਨਵੀਰ, ਅੱਜ ਦੱਸੋ?
ਅੱਜ ਅਸੀਂ ਚੱਲੇ ਆ ਦਾਦੀ ਘਰ।
ਅੱਜ ਵਾਪਸੀ ਡੇ। ਹਾਂਜੀ, ਅੱਜ ਮਾਸੀ ਦੇ ਘਰੋਂ ਵਾਪਸੀ ਆਂਗੇ, ਸਾਨੂੰ ਮਾਸੀ ਵਿਦਾ ਕਰੇਗੀ ਜੀ। ਬਾਏ ਬਾਏ ਕਰਾਂਗੇ, ਫਤਿਹ ਬੁਲਾ ਕੇ ਜਾਵਾਂਗੇ ਮਾਸੀ ਕੋਲੋਂ। ਤੇ ਫਿਰ ਕਿੱਥੇ ਜਾਣਾ ਆਪਾਂ ਹੁਣ?
ਦਾਦੀ ਘਰ, ਆਪਣੇ ਘਰ। ਤੇ ਘਰ ਅਸੀਂ ਆਪਣੇ ਘਰ ਚੱਲੇ ਆ।
ਤੇ ਹੁਣ ਉੱਥੇ ਬੜੀਆਂ ਮੌਜਾਂ ਮੌਜਾਂ ਕਰ ਲਈਆਂ ਤੁਸੀਂ ਜੀ, ਹੁਣ ਬੜਾ ਘੁੰਮ ਫਿਰ ਲਿਆ ਹੈਗਾ ਹਨਾ। ਕਦੇ ਰਮਨ ਤੁਹਾਨੂੰ ਉੱਧਰ ਘੁਮਾਉਂਦੀ, ਕਦੇ ਇੱਧਰ ਘੁਮਾਉਂਦੀ ਸੀਗੀ ਹਨਾ। ਤੇ ਹੁਣ ਸਵੇਰੇ ਸਵੇਰੇ ਟਾਈਮ ਆ, ਤਿਆਰ ਅਸੀਂ ਹੋ ਰਹੇ ਆ। ਤੇ ਮਨਵੀਰ ਨੂੰ ਗਾਗੀ ਆ ਗਈ ਸੀਗੀ, ਹਜੇ ਨੀਨੀਆਂ ਬਹੁਤ ਆਈਆਂ ਸੀ ਮਨਵੀਰ ਨੂੰ ਹਨਾ। ਤੁਸੀਂ ਪਹਿਲਾਂ ਹੀ ਗਾਗੀਆਂ ਕਰ ਦਿੱਤੀਆਂ ਹਨਾ ਮਨਵੀਰ, ਹਨਾ। ਆ ਮਨਵੀਰ ਖੁਸ਼ ਹੈਗਾ ਵਾ? ਖੁਸ਼ ਹੈ ਆ ਘੁੰਮੀਆਂ ਕਰਨ ਤਾਂ ਬੜਾ ਖੁਸ਼ ਹੁੰਦਾ ਹੈ ਨਾ, ਘੁੰਮੀਆਂ ਕਰਨ ਵਾਸਤੇ ਹਨਾ। ਸਤਿ ਸ਼੍ਰੀ ਅਕਾਲ ਦੇ, ਵੈਰੀ ਗੁੱਡ। ਫਤਿਹ ਬੁਲਾਉਣਾ ਹੈਗਾ ਹੱਥ ਜੋੜ ਕੇ, ਹੱਥ ਨਹੀਂ ਮੂੰਹ 'ਚ ਪਾਈਦੇ ਪੁੱਤ।
ਵਾਹਿਗੁਰੂ ਸਤਿਨਾਮ।
ਇਹ ਸਾਰਾ ਮਾਰਨਿੰਗ ਦੀ ਰੁਟੀਨ ਹੁੰਦੀ ਹੁੰਦੀ ਹੈ। ਤੇ ਸਵੇਰ ਦੇ ਵੱਜ ਰਹੇ ਹੈਗੇ 6:15 ਤੇ ਮਨਵੀਰ ਸਾਡੀ ਉੱਠ ਗਈ ਹੋਈ ਹੈ ਜੀ, ਮਾਸੀ ਦੀ ਗੋਦੀ ਵਿੱਚ ਖੇਡਦੀ ਆ। ਡੇਲੀ ਇਹਦਾ ਹੁੰਦਾ ਕਿ ਇਹਨੇ ਆ ਕੇ ਪਹਿਲਾਂ ਸਵੇਰੇ ਸਵੇਰੇ ਮਾਸੀ ਦੀ ਗੋਦੀ 'ਚ ਖੇਡਣਾ ਹੁੰਦਾ।
ਨੋਨਾ ਨੀ ਮੇਰਾ ਨੋਨਾ ਨੀ ਮੇਰਾ ਨੋਨਾ ਤੇ ਘਰ ਜਾ ਰਿਹਾ ਜੀ।
ਤੂੰ ਰਹਿਣਾ ਇੱਥੇ ਮਾਸੀ ਕੋਲ ਹੈ ਨਾ? ਹੈਂ?
ਦੇਖੋ ਮੈਂ ਨਿਆਣਿਆਂ ਨੂੰ ਟੀਕਾ ਲੱਗਣਾ, ਮੈਂ ਤਾਂ ਚੱਲਾਂ।
ਹੁਣ ਇਹਨੂੰ ਸੈਕਿੰਡ ਡੋਜ਼ ਲੱਗਣੀ ਹੈਗੀ ਆ, ਫਸਟ ਡੋਜ਼ ਨੂੰ ਲੱਗ ਚੁੱਕੀ ਆ ਤੇ ਹੁਣ ਸੈਕਿੰਡ ਡੋਜ਼ ਨੂੰ ਲੱਗਣੀ ਆ ਤੇ ਅਸੀਂ ਉਹ ਵੀ ਲਵਾਉਣ ਜਾਣਾ ਹੈਗਾ ਆ, ਠੀਕ ਹੈ ਨਾ। ਸਾਨੂੰ ਅੱਗੇ ਮੈਰਿਜ ਵੀ ਆ ਰਹੀ ਹੈਗੀ, ਅਸੀਂ ਉਹਦੀਆਂ ਵੀ ਤਿਆਰੀਆਂ ਕਰਨੀਆਂ ਵਾ, ਸਾਨੂੰ ਕਾਫੀ ਕੰਮ ਹੈਗਾ ਤੇ ਹੁਣ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ। ਰੈਡੀ ਸ਼ੈਡੀ ਹੋ ਕੇ ਚਾਹ ਪਾਣੀ ਪੀਏ ਤੇ ਫਿਰ ਆਪਾਂ ਚਾਲੇ ਪਾਈਏ ਜੀ। ਮੈਂ ਗੁਰਦੁਆਰਾ ਮੱਥਾ ਟੇਕ ਕੇ ਆ ਗਈ ਆ ਤੇ ਸਰਬ ਰਾਤੀ ਆ ਚੁੱਕੇ ਸਾਨੂੰ ਲੈਣ ਵਾਸਤੇ। ਸਰਬ ਨੇ ਚਾਹ ਵੀ ਪੀ ਲਈ ਆ ਤੇ ਮਨਵੀਰ ਹੁਣ ਫੇਰ ਸੌਂ ਗਈ ਆ ਜੀ। ਰਮਨ ਵੀ ਸੁੱਤੀ ਪਈ ਹੈ।
ਸ਼ੁਰੂ ਕਰ ਲਿਆ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਬੜੀ ਦੇਰ ਬਾਅਦ ਮੈਂ ਇਸ ਵਲੌਗ 'ਚ ਆਇਆ ਜੀ ਤੇ ਆਪਾਂ ਹੁਣ ਘਰ ਜਾ ਰਹੇ ਹਾਂ ਵਾਪਸ। ਆਪਣੀ ਤਿਆਰੀ ਲਗਭਗ ਹੋ ਚੁੱਕੀ ਹੈ ਤੇ ਸਰਬ ਨੇ ਚਾਹ ਪੀਣੀ, ਮੈਂ ਤਾਂ ਪੀ ਲਈ ਹੈ। ਚਲੀਏ ਫਿਰ ਚਾਹ ਪੀ ਕੇ?
ਹਾਂਜੀ ਹਾਂਜੀ।
ਚਲੋ ਫਿਰ, ਚਲੋ ਜਲਦੀ ਕਰ ਲਓ। ਲਓ ਜੀ, ਤਿਆਰੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ। ਆਪਾਂ ਤਾਂ ਤਿਆਰ ਹੋ ਕੇ ਬਾਹਰ ਖੜੇ ਆ ਤੇ ਦੀਦੀ ਕਰਦੇ ਪਏ ਆ ਪਾਣੀ ਵਾਲੀ ਬੋਤਲ ਬੰਦ ਕਰਦੇ ਪਏ ਆ, ਗਰਮ ਪਾਣੀ ਵਾਲੀ।
ਥੋੜਾ ਜਿਹਾ ਬਣਾ ਲੈਣਾ ਨਾ ਕਿਆ।
ਹਾਂ,
ਦੁੱਧ ਮਨਵੀਰ ਦਾ ਬਣਾ ਲਈਏ ਥੋੜਾ ਜਿਹਾ ਨਾ।
ਰਾਹ 'ਚ ਭੁੱਖ ਲੱਗ ਗਈ ਤਾਂ ਉਹਨੂੰ ਪਿਆਉਣਾ ਵੀ ਪੈਣਾ ਨਾ।
ਇੱਕਦਮ ਹੀ ਰੌਲਾ।
ਮਨਵੀਰ ਅਜੇ ਸੁੱਤੀ ਨਹੀਂ ਉੱਠਦੀ ਪਈ ਤੇ ਆਪਣੀ ਤਿਆਰੀ ਕਰ ਲਈ ਆ।
ਹੁਣ ਜਲਦੀ ਬਹੁਤ ਜਾਣ ਦੀ ਇੱਕ ਰੀਜ਼ਨ ਹੋਰ ਵੀ ਹੈਗਾ ਵਾ, ਸਾਡਾ ਸ਼ਾਪ ਦਾ ਅਸੀਂ ਕੰਮ ਕਰਵਾਉਣਾ ਵਾ।
ਤਾਰਾਂ ਦਾ ਕੰਮ ਹੈ, ਬਿਜਲੀ ਦੀਆਂ ਤਾਰਾਂ।
ਮੇਨ ਹੈਗਾ, ਅਸੀਂ ਉਹ ਵੀ ਵਲੋਗ ਆਪਣੇ ਵੀਡੀਓ 'ਚ ਬਣਾਵਾਂਗੇ ਜ਼ਰੂਰ ਜੀ।
ਲਓ ਜੀ, ਆਹ ਦੇਖੋ ਜੀ, ਦੁੱਧ ਹੋ ਗਿਆ ਜੀ ਐਡ ਤੇ ਆਪਾਂ ਹੁਣ ਰਾਹ ਜਦੋਂ ਭੁੱਖ ਲੱਗੀ ਨਾਲ ਹੀ ਕੱਢ ਕੇ ਪਿਆਣ ਵਾਲੇ ਤੇ ਬਣਾਂਗੇ ਨਾ।
ਚਲੋ ਜੀ, ਬਸ। ਹੋਰ ਕੀ, ਹੋਰ ਕੀ।
ਆਪਾਂ ਤਾਂ ਤਿਆਰ ਹੋ ਗਏ ਆ। ਸਮਾਨ ਇੱਕ ਕਿੱਟ ਰੱਖ ਲਈ ਹੈ ਮੈਂ ਤੇ ਆਹ ਦੇਖੋ, ਦੋ ਕਿੱਟਾਂ ਰੱਖਣੀਆਂ ਪੈਣੀਆਂ ਹੁਣ ਇੱਥੇ। ਇੱਕ ਕਿੱਟ ਰੱਖ ਲਈ ਹੈ, ਆਪਾਂ ਹੈਂਡ ਬੈਗ ਗਲ 'ਚ ਪਾ ਲੈਣਾ। ਆਪਾਂ ਜਾਵਾਂਗੇ ਸਕੂਟਰੀ ਤੇ ਐਕਟਿਵਾ ਤੇ। ਦੂਜਾ ਬੈਗ ਅੰਦਰ ਹੈ, ਮੈਂ ਲਿਆ ਕੇ ਆਉਣਾ, ਉਹ ਵੀ ਰੱਖਦਾ ਮੈਂ। ਆਹ ਦੇਖੋ ਜੀ, ਮਨਵੀਰ ਨੂੰ ਪਿਆਰ ਮਿਲ ਗਿਆ ਦੀਦੀ ਵੱਲੋਂ, ਮਾਸੀ ਵੱਲੋਂ ਪਿਆਰ ਦੀਦੀ ਨੂੰ, ਮਨਵੀਰ ਨੂੰ ਸੱਚ।
ਫੇਰ ਆ ਜਾਓ, ਅੱਛਾ।
ਹਾਂ, ਉਹ ਤਾਂ ਕਹਿੰਦੇ ਰਹੋ ਹੀ ਇੱਥੇ।
ਆਪਾਂ ਆ ਗਏ ਸੀ, ਮੇਰੀ ਭੈਣ ਨਿੱਕੀ ਜੀ ਨੂੰ ਦੇ ਦਿਓ, ਓਕੇ।
ਹਾਂ, ਔਰ ਉਹਨੂੰ ਕੋਈ ਪਤਾ ਨਹੀਂ ਹੈਗਾ, ਤੈਨੂੰ ਵੱਡੇ ਹੋ ਕੇ ਪਤਾ ਲੱਗੂਗਾ ਪੈਸਿਆਂ ਦਾ। ਚਲੋ ਮਿਲੋ ਫਿਰ, ਮਿਲੋ ਫਿਰ, ਮਿਲੋ।
ਠੀਕ ਹੈ।
ਚਲੋ ਠੀਕ ਆ।
ਹਾਂਜੀ।
ਚਲਿਏ ਫਿਰ, ਤਿਆਰੀ ਹੈ ਨਾ?
ਫਿਰ ਸੌਂ ਗਈ ਦੁਬਾਰਾ।
ਰਮਨ ਤਾਂ ਮਿਲ ਕੇ ਸੌਂ ਗਈ ਹੈ ਤੇ ਆਪਾਂ ਉਹ ਦੂਜੀ ਕਿੱਟ ਵੀ ਰੱਖਣੀ ਹੈ ਜੇ, ਤੇ ਦੂਜੀ ਕਿੱਟ ਮੈਂ ਰੱਖਾਂ ਫਿਰ। ਲਓ ਜੀ ਦੋਸਤੋ, ਆਪਾਂ ਰੁਕ ਗਏ ਆ ਰਸਤੇ ਦੇ ਵਿੱਚ ਤੇ ਮਨਵੀਰ ਨੂੰ ਪਿਲਾਉਣਾ ਆਪਾਂ ਦੁੱਧ। ਘੰਟਾ ਕੁ ਹੋ ਗਿਆ ਸਾਨੂੰ ਚੱਲਿਆਂ ਨੂੰ ਤੇ ਆਪਾਂ ਹੁਣ ਮਨਵੀਰ ਨੂੰ ਦੁੱਧ ਪਿਲਾਵਾਂਗੇ।
ਲੈ ਕੇ ਆਏ ਸੀਗੇ, ਸੁੱਟ ਦਿੱਤਾ ਵਾ।
ਹੈਂ?
ਜਿਹੜਾ ਘਰੋਂ ਬਣਾ ਕੇ ਲੈ ਕੇ ਆਏ ਸੁੱਟ ਦਿੱਤਾ, ਕਿਉਂਕਿ ਮਨਵੀਰ ਨੇ ਪੀਤਾ ਨੀ, ਸੁੱਤੀ ਪਈ ਸੀਗੀ।
ਹਾਂ।
ਉਹ ਟਾਈਮ ਹੋ ਗਿਆ।
ਤੇ ਆਪਾਂ ਹੁਣ
ਅਸੀਂ ਟਾਈਮ ਨੋਟ ਕਰ ਲੈਣਾ ਹੁਣ ਦੁੱਧ ਕਿਸ ਹਿਸਾਬ ਨਾਲ ਫਿਰ।
ਮਤਲਬ ਘੰਟਾ ਜਿਹੜਾ ਹੋ ਜਾਵੇ ਆਪਾਂ ਬੋਤਲ 'ਚ ਪਾਏ ਨੂੰ ਦੁੱਧ ਨੂੰ, ਫਿਰ ਆਪਾਂ ਪਿਆਉਂਦੇ ਨਹੀਂ ਹੁੰਦੇ ਇਹਨੂੰ। ਇਸ ਕਰਕੇ ਆਪਾਂ ਫਿਰ ਨਵਾਂ ਬਣਾ ਰਹੇ ਹਾਂ ਦੁੱਧ ਹੁਣ। ਤੇ ਆਹ ਇੱਧਰ ਤਾਂ ਤੁਹਾਨੂੰ ਦਿਖਾਈ ਦੇਣਾ, ਦੇਖੋ ਕਿੱਦਾਂ ਘਰ ਦੀ ਘਰੋਂ ਹੀ ਸੁੱਤੀ ਪਈ ਆ, ਵਿੱਚ ਨਾ ਕਵਰ ਹੋਈ ਪਈ ਇਹਦੇ। ਤੇ ਸਰਬ ਨੇ ਬਣਾ ਲਿਆ ਦੁੱਧ ਤੇ ਆਪਾਂ ਦੁੱਧ ਪਿਆਉਂਦੇ ਆ ਇਹਨੂੰ। ਫਿਰ ਦੁੱਧ ਪਿਆ ਕੇ ਫਿਰ ਆਪਾਂ ਨਾਲ ਨਾਲ ਦੁੱਧ ਪਿਲਾਈ ਜਾਵਾਂਗੇ, ਨਾਲ ਨਾਲ ਆਪਾਂ ਜਾਈ ਜਾਵਾਂਗੇ, ਹਨਾ ਸਰਬ? ਠੀਕ ਹੈ ਨਾ? ਹਾਂ।
ਲਓ ਜੀ, ਮਨਵੀਰ ਦੁੱਧ ਪੀਣ ਲੱਗ ਗਈ ਆ।
ਹਾਂ, ਨਾਲੇ ਥੋੜੀ ਮੈਂ ਕਹਿੰਦਾ ਧੁੱਪ ਲੱਗ ਜਾਏਗੀ ਨਾ।
ਹਾਂ।
ਅਸੀਂ ਵੀ ਥੋੜੀ ਧੁੱਪ ਜੀ ਸੇਕ ਲਾਂਗੇ।
ਐਕਟਿਵਾ ਤੇ ਨਾ ਹਿੱਲੀ ਜਾਂਦੀ ਪਈ ਸੀ ਨਾ, ਭੁੱਖ ਲੱਗੀ ਹੋਈ ਸੀਗੀ, ਫਿਰ ਇਸ ਕਰਕੇ ਰੁਕ ਗਏ ਅਸੀਂ।
ਲੱਤਾਂ ਬਾਹਰ ਆ ਗਈਆਂ ਇਹਦੀ।
ਦੋ ਕੰਬਲ।
ਇੰਨੀ ਵੈਸੇ ਹੈ ਨਹੀਂ, ਪਰ ਫਿਰ ਵੀ ਜਦੋਂ ਆਪਾਂ ਚੱਲਦੇ ਆ ਨਾ ਹੌਲੀ ਹੌਲੀ, ਠੰਡ ਤਾਂ ਫਿਰ ਮਾੜੀ ਮਾੜੀ ਹਲਕੀ ਹਲਕੀ ਲੱਗਦੀ ਹੈ, ਵੈਸੇ ਇੰਨੀ ਮਹਿਸੂਸ ਨਹੀਂ ਹੁੰਦੀ ਵੀ।
ਬੱਚੇ ਵਾਸਤੇ ਤਾਂ ਹੁੰਦੀ ਹੀ ਹੁੰਦੀ ਆ।
ਤਾਂ ਹੀ ਤਾਂ ਆਪਾਂ ਇਹਨੂੰ ਕਵਰ ਕੀਤਾ ਹੋਇਆ ਜ਼ਿਆਦਾ ਸਾਰਾ ਤਾਂ। ਚਲੋ ਆਹ ਦੇਖੋ, ਦੁੱਧ ਪੀ ਰਹੀ ਹੈ, ਨਾਲੇ ਸੁੱਤੀ ਹੋਈ ਹੈ।
ਇਹਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ ਵੀ ਕਿੱਥੇ ਜਾ ਰਹੇ ਕਿੱਥੇ ਨਹੀਂ।
ਤੇ ਅਸੀਂ ਹੁਣ ਘਰ ਜਾ ਕੇ ਰੁਕਣਾ ਹੋਣਾ ਨਾ।
ਹਾਂਜੀ ਹਾਂਜੀ।
ਘਰ ਜਾ ਕੇ ਮਿਲਦੇ ਆ ਫਿਰ ਤੁਹਾਨੂੰ।
ਲਓ ਜੀ, ਅਸੀਂ ਆ ਗਏ ਹਾਂ ਘਰ ਤੇ ਮਨਵੀਰ ਨੇ ਪਾਤਾ ਬੈੱਡ ਤੇ ਲੰਮੇ। ਸਰਬ ਅੰਦਰ ਚਲ ਗਈ ਸੀਗੀ। ਸਰਬ ਨੂੰ ਬਹੁਤ ਜਲਦੀ ਹੈ ਕਿਉਂਕਿ ਸਾਡਾ ਦੁਕਾਨ ਤੇ ਜਿਹੜਾ ਕੰਮ ਕਰਨਾ ਹੈਗਾ ਸੀ ਉਹ ਰਹਿੰਦਾ ਸੀਗਾ ਤੇ ਉੱਥੇ ਜਿਹੜੇ ਵਰਕਰ ਸੀਗੇ ਉਹ ਆ ਚੁੱਕੇ ਹੋਏ ਆ ਤੇ ਸਰਬ ਹੁਣ ਫਟਾਫਟ ਜਾਣਗੇ ਦੁਕਾਨ ਤੇ। ਤੇ ਇੱਧਰ ਦੇਖੋ ਜੀ, ਮਨਵੀਰ ਕਿੱਥੇ ਆਇਆ ਪੁੱਤ? ਆ ਗਿਆ ਘਰੇ? ਘਰ ਆ ਗਿਆ ਤੂੰ ਸੱਚੀ?
ਚਲੋ ਜੀ, ਫਿਰ ਥੋੜਾ ਜਿਹਾ ਜੇ ਸਰਬ ਹੋ ਸਕਿਆ ਤਾਂ ਦੁਕਾਨ ਦਾ ਸੀਨ ਸਰਬ ਲੈਣਗੇ ਜ਼ਰੂਰ, ਹਨਾ? ਤੇ ਹਾਂ, ਧੁੱਪੇ ਲੈ ਜਾਣੀ ਬਾਹਰ। ਤੁਸੀਂ ਜਾਓ ਫਟਾਫਟ ਫਰੈਸ਼। ਨੀਂਦ ਦੇਸ਼ੀ ਨੀਂਦ ਦੇਸ਼ੀ ਨਿੱਕੇ ਜਿਹੇ ਕਾਕੇ ਨੂੰ ਨੀਂਦ ਹੈ। ਕਿੱਥੇ ਆਇਆ ਜੀ ਕਾਕਾ ਮੇਰਾ? ਘਰ ਆ ਗਿਆ ਜੀ ਕਾਕਾ। ਘੁੰਮੀਆਂ ਘੁੰਮੀਆਂ ਕਰਕੇ ਆਇਆ, ਸੁੱਤਾ ਹੀ ਆਇਆ ਤੂੰ ਤੇ ਇੱਥੇ ਆ ਕੇ ਅੱਖਾਂ ਖੋਲੀਆਂ ਨੇ। ਆ ਕੋ ਸੱਚੀ ਇੱਥੇ ਆ ਕੇ ਅੱਖਾਂ ਖੋਲੀਆਂ ਨੇ ਘਰ ਆ ਕੇ ਸਿੱਧੀਆਂ, ਹਨਾ? ਹਨਾ ਕਾਕੇ? ਡੈਡੀ ਨਹਾ ਕੇ ਆਏ ਆ ਤੇ ਇੱਧਰ ਦੇਖੋ ਮਨਵੀਰ ਕਿੱਦਾਂ ਖੁਸ਼ ਹੋਣ ਡਈ ਹੈ, ਬੁਲਾਉਣ ਡੇ ਮਨਵੀਰ। ਡੈਡੀ ਜ਼ਿਆਦਾ ਖੁਸ਼ ਲੱਗਣ ਡੇ ਮਨਵੀਰ ਨਾਲ ਤਾਂ ਮੈਨੂੰ।
ਆ ਦੇ ਆ ਛੱਡ ਗਿਆ।
ਹੈਂ?
ਪਾਪੇ ਦਾ ਗੁੱਡਾ ਆ ਗਿਆ ਹੈ, ਪਾਪੇ ਦਾ ਗੁੱਡਾ ਆ ਗਿਆ ਹੈ। ਨੀ ਕੁੜੀ ਹੱਸਦੀ, ਨੀ ਕੁੜੀ ਹੱਸਦੀ, ਸੂਰਜ ਪੈਂਦਾ, ਸੂਰਜ ਪੈਂਦਾ। ਆਪਾਂ ਇਹਨੂੰ ਕਰ ਲੈਂਦੇ, ਹੁਣ ਨਹੀਂ ਪੈਂਦਾ, ਹੁਣ ਨਹੀਂ ਪੈਂਦਾ, ਹਨਾ? ਹੁਣ ਨਹੀਂ ਪੈਂਦਾ, ਹਨਾ? ਹਾਂ, ਹੁਣ ਨਹੀਂ ਪੈਂਦਾ, ਹਨਾ? ਇਹ ਕਿੱਥੋਂ ਆਈ ਹੈ, ਕਿੱਥੋਂ ਆਈ ਹੈ? ਹੈਂ?
ਹੁਣ ਤਾਂ ਨਹੀਂ ਰੁੜਦਾ ਪਿਆ।
ਹਾਂ, ਮੈਨੂੰ ਲੱਗਦਾ ਰੁੜ ਜਾਂਦਾ ਸਾਲੀ, ਇੰਜਣ ਜਾਮ ਹੋ ਜਾਣਾ।
ਇੰਜਨ ਜਾਮ ਹੋ ਜਾਣਾ ਸੀਗਾ।
ਆਹੋ।
ਦੇਖੋ ਜੀ, ਮੰਮੀ ਦਾ ਘਰ ਰੋਟੀ ਖਾਣ ਵਾਸਤੇ ਆਏ, ਕਿਉਂਕਿ ਫਟਾਫਟ ਬਾਹਰੋਂ ਬਾਹਰ ਅਸੀਂ ਨਿਕਲ ਆਏ ਸੀਗੇ, ਦੁਕਾਨ ਤੇ ਰੁਕਣ ਦਾ ਟਾਈਮ ਨਹੀਂ ਲੱਗਾ। ਤੇ ਡੈਡੀ ਨੂੰ ਪਹਿਲਾਂ ਬੁਲਾ ਲਿਆ ਸੀ, ਮੰਮੀ ਨੂੰ ਮਿਲੇ ਤੇ ਮੰਮੀ ਤਾਂ ਇੱਦਾਂ ਖੁਸ਼ ਹੋਣ ਡੇ ਮਿਲੇ ਇਹਨੂੰ। ਹਾਂ, ਪਛਾਣ ਲਿਆ ਦਾਦੀ ਅੰਮਾ ਨੂੰ ਤੂੰ? ਪਛਾਣਨਾ ਹੀ ਸੀਗਾ। ਆਹੋ, ਇਹ ਪਛਾਣਨਾ ਹੀ ਸੀਗਾ ਨਾ, ਹਨਾ? ਹਨਾ ਮਨਵੀਰ? ਹੂੰ ਕਹਿੰਦੀ ਹੂੰ। ਖੇਡੀਆਂ ਖਾ ਲਓ ਹੁਣ ਤੁਸੀਂ ਹੁਣ, ਹਨਾ?
ਤੇ ਸਾਡਾ ਜਿਹੜਾ ਦੁਕਾਨ ਦਾ ਕੰਮ ਸੀਗਾ ਤਾਰਾਂ ਦਾ, ਆਹ ਦੇਖੋ ਜੀ, ਆਹ ਪੋਲ ਖੜਾ ਕੀਤਾ ਤੇ ਆਪਾਂ ਤਾਰਾਂ ਕੱਢਣੀਆਂ ਆਪਣੀ ਛੱਤ ਦੇ ਉੱਤੋਂ। ਤਾਰਾਂ ਜਿਹੜੀਆਂ ਲੰਘ ਰਹੀਆਂ ਨਾ, ਉਹ ਦੇਖੋ, ਇਹ ਦੁਕਾਨ ਦੀ ਛੱਤ ਹੈ, ਇਹਦੇ ਉੱਤੋਂ ਨਾ ਤਾਰਾਂ ਲੰਘਦੀਆਂ ਪਈਆਂ ਜਿਹੜੀਆਂ। ਤੇ ਇੱਧਰੋਂ ਸਾਰੀਆਂ ਅਟੈਚ ਆ। ਇੱਧਰੋਂ ਹੁਣ ਆਪਾਂ ਕਰਾ ਕੇ ਇੱਧਰ ਲੈ ਕੇ ਆਉਣੀ ਆ ਪੋਲ ਦੇ ਨਾਲ। ਇੱਕ ਪੋਲ ਆਹ ਖੜਾ ਕਰਤਾ, ਇੱਕ ਪੋਲ ਹੋਰ ਖੜਾ ਕਰਨਾ ਇੱਥੇ, ਇੱਕ ਪੋਲ ਉਹ ਪਿੱਛੇ ਖੜਾ ਕੀਤਾ ਤੇ ਦੂਜਾ ਪੋਲ ਲੈ ਕੇ ਆ ਰਹੇ ਆ। ਆਹ ਵੇਖੋ, ਟਰੈਕਟਰ ਨਾਲ ਨਾ ਆਹ ਪੋਲ ਲੈ ਕੇ ਆ ਰਹੇ ਆ। ਆਹ ਦੇਖੋ, ਇਹ ਪੋਲ ਹੁਣ ਸਿੱਧਾ ਇਹਨੂੰ ਖੜਾ ਕਰਾਂਗੇ ਟਰੈਕਟਰ ਨਾਲ ਲਿਫਟ ਲਗਾ ਕੇ। ਆਹ ਦੇਖੋ, ਲਓ ਜੀ, ਆਹ ਦੇਖੋ, ਇੱਦਾਂ ਲਿਫਟ ਲਗਾਈ ਹੈ, ਲਿਫਟ ਲਗਾ ਕੇ ਇਹਨੂੰ ਸਿੱਧਾ ਉੱਪਰ ਖੜਾ ਕਰ ਦੇਣਾ ਆਪਾਂ। ਇਹ ਸਾਡਾ ਬਹੁਤ ਜ਼ਰੂਰੀ ਕੰਮ ਸੀਗਾ, ਕਾਫੀ ਦੇਰ ਤੋਂ ਐਪਲੀਕੇਸ਼ਨ ਦਿੱਤੀ ਹੋਈ ਸੀ ਤੇ ਹੁਣ ਪਾਸ ਹੋ ਗਈ ਆ। ਇਸ ਕਰਕੇ ਹੁਣ ਆਪਾਂ ਤਾਰਾਂ ਬਾਹਰ ਕੱਢ ਰਹੇ ਹਾਂ ਤੇ ਲੱਗੇ ਹੋਏ ਆ ਸਵੇਰ ਦੇ ਕੱਢਣ ਵਾਸਤੇ। ਆਹ ਦੇਖੋ, ਚੱਕ ਰਹੇ ਉੱਪਰ। ਆਹ ਦੇਖੋ। ਆਹ ਇਹ ਕੈਂਟੀਲੀਵਰ ਹੈ।
ਹਾਂ, ਕੈਂਟੀਲੀਵਰ।
ਆਹ ਦੇਖੋ, ਆਹ ਕੈਂਟੀਲੀਵਰ ਹੈ, ਇਹਨੂੰ ਕਨੈਕਸ਼ਨ ਦੇ ਤਾ ਇੱਧਰ, ਤਾਰਾਂ ਇਹਦੇ ਨਾਲ ਜੋੜਤੀਆਂ ਤੇ ਬਾਹਰ ਨਿਕਲ ਗਈਆਂ ਹੁਣ। ਆਹ ਦੇਖੋ, ਉੱਧਰ ਕਨੈਕਸ਼ਨ ਦੇ ਦੇਣਾ ਨਾ। ਠੀਕ ਹੈ। ਆਹ ਦੇਖੋ, ਇੱਦਾਂ ਰੱਖੇ ਹੋਏ ਆ, ਟ੍ਰੈਫਿਕ ਵੀ ਸਾਰੀ ਰੁਕੀ ਹੋਈ ਹੈ। ਉੱਧਰ ਕੈਂਟੀਲੀਵਰ ਲਾ ਕੇ ਇੱਥੇ ਖੜਾ ਕਰ ਦੇਣਾ ਪੋਲ ਆਪਾਂ। ਤੇ ਆਹ ਅੱਛਾ, ਇਹ ਨਾਲ ਲਗਾਣੇ ਤਾਰਾਂ ਵਾਸਤੇ ਨਾ। ਠੀਕ ਹੈ, ਠੀਕ ਹੈ। ਆਹ ਤਾਰਾਂ ਵਾਸਤੇ ਨਾਲ ਲੱਗਣਗੇ।
ਆਹ ਦੇਖੋ ਜੀ, ਏਦਾਂ ਕੰਮ ਹੁੰਦੇ ਨੇ। ਉਧਰੋਂ ਭਾਜੀ ਹੁਣੀ ਖੜੇ ਆ ਪੋਲ ਫੜ ਕੇ, ਉਹਦੇ ਨਾਲ ਪਿੱਛੇ ਜੋੜਨਾ ਇਹਨੂੰ ਪੋਲ ਨੂੰ। ਆਹ ਦੇਖੋ ਜੀ ਕਿੱਦਾਂ ਫਿੱਟ ਕਰਨ ਲੱਗੇ ਜੀ, ਬਹੁਤ ਔਖਾ ਸੀਗਾ ਕੰਮ ਫਿੱਟ ਕਰਨਾ ਇੱਦਾਂ। ਆਹ ਦੇਖੋ ਜੀ, ਰਿਸਕੀ ਵੀ ਹੈਗਾ ਕੰਮ। ਆਹ ਦੇਖੋ ਜੀ, ਇੱਦਾਂ ਫਿੱਟ ਕਰਦੇ ਪਏ ਆ ਦੋ ਬੰਦੇ, ਦੋ ਪੋਲ ਸੱਚ, ਦੋ ਬੰਦੇ ਕਹਿੰਦਾ ਪਿਆ, ਬੰਦੇ ਕਿੰਨੇ ਤੇ ਪੋਲ ਹੈਗੇ ਦੋ। ਆਹ ਦੇਖੋ ਨਾਲ ਲਿਫਟ ਪੂਰਾ, ਪਿੱਛੇ ਬਰਮਾ ਸਾਰਾ ਕੁਝ ਹੈਗਾ ਜੀ ਪਿੱਛੇ, ਉਹ ਲਗਾ ਰਹੇ ਆ। ਆਹ ਦੇਖੋ, ਤੇ ਹੁਣ ਇਹ ਤੇ ਬਰਾਬਰ ਖੜਾ ਕਰ ਦੇਣਾ ਸਾਰਾ ਹੀ। ਚਲੋ ਜੀ, ਅੱਗੇ ਕਰਦੇ ਪਏ ਆ ਹੁਣ। ਆਹ ਦੇਖੋ ਤਾਰਾਂ ਖੋਲਦੇ ਪਏ ਆ ਕਿੱਦਾਂ, ਤਾਰਾਂ ਖੋਲ ਕੇ ਤੇ ਆਹ ਦੇਖੋ ਜੀ, ਤਿੰਨ ਤਿੰਨ ਬੰਦੇ ਖੰਭੇ ਤੇ ਚੜੇ ਹੋਏ, ਇੱਕ ਇੱਧਰ ਆਹ ਚੜਿਆ ਹੋਇਆ, ਇੱਕ ਉੱਧਰ ਚੜੇ ਹੋਏ ਆ, ਇੱਕ ਉਹ ਪਿੱਛੇ ਚੜੇ ਹੋਏ ਆ। ਦੇਖੋ ਜੀ ਤਾਰਾਂ ਕੱਢਣ ਵਾਸਤੇ ਤੇ ਇੰਨੀ ਲੇਬਰ ਲੱਗੀ ਹੋਈ ਆ ਸਾਰੀ, ਤਾਂ ਕਿਤੇ ਜਾ ਕੇ ਇਹ ਕੰਮ ਹੋਇਆ। ਖੰਭੇ ਇੱਧਰ ਦੋ ਦੋ ਕੱਢਤੇ ਆ। ਆਹ ਦੇਖੋ ਇੱਧਰ ਵੀ ਆਹ ਤਾਰਾਂ ਸਾਰੀਆਂ ਪਈਆਂ ਹੋਈਆਂ ਤੇ ਸਾਰੀਆਂ ਉੱਪਰ ਜਾ ਰਹੀਆਂ, ਉਹ ਲੱਗ ਗਈਆਂ। ਉਹ ਦੇਖੋ ਕਨੈਕਸ਼ਨ ਕਰ ਰਿਹਾ ਹੁਣ। ਲਓ ਜੀ, ਸਾਡਾ ਕੰਮ ਹੋ ਗਿਆ ਜੀ, ਤਾਰਾਂ ਗਈਆਂ ਨਿਕਲ ਤੇ ਕਨੈਕਸ਼ਨ ਹੋ ਗਿਆ ਇੱਧਰੋਂ ਉਸ ਖੰਭੇ ਨਾਲ, ਉਹ ਖੰਭੇ ਨਾਲ ਤੇ ਉਹ ਸਿੱਧੇ ਖੰਭੇ ਨਾਲ। ਤਾਰਾਂ ਹੋ ਗਈਆਂ ਬਾਹਰ ਦੁਕਾਨ ਤੋਂ ਤੇ ਮਸ਼ੀਨ ਇੱਧਰ ਖੜੀ ਆ ਤੇ ਆ ਵੀਰ ਸਾਡੇ ਵਿਹਲੇ ਹੋ ਗਏ ਆ। ਅਸੀਂ ਹੁਣ ਇਹਨਾਂ ਨੂੰ ਠੰਡਾ ਪਿਲਾ ਰਹੇ ਆ। ਜ਼ਿਆਦਾ ਤਾਂ ਸੇਵਾ ਅਸੀਂ ਕਰ ਨਹੀਂ ਸਕੇ, ਚਲੋ ਜਿੰਨੀ ਕੁ ਹੈਗੀ ਆ। ਆਹ ਦੇਖੋ ਭਾਜੀ ਹੁਣੀ ਸਾਰੇ ਇਕੱਠੇ ਹੋ ਗਏ ਆ ਹੁਣ। ਭਾਈ ਟਰੈਕਟਰ ਲੈ ਕੇ ਕਿੱਥੇ ਚੱਲੇ, ਟਰਾਲੀ ਲੈ ਕੇ ਗੰਨੇ ਦੀ?
ਇਹ ਦਸੂਹਾ ਚੱਲਿਆ ਜੀ।
ਮਿਲ ਚ?
ਹਾਂਜੀ।
ਠੀਕ ਆ। ਆਹ ਦੇਖੋ ਜੀ, ਆਹ ਸਾਰੇ ਵੀਰ ਆਪਣੇ ਹੈਗੇ ਆ। ਭਾਈ ਕਿਹੜੀ ਜਗ੍ਹਾ ਤੋਂ ਜੀ?
ਆਪਾਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਏਰੀਆ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਆਏ। ਇੱਕ ਉਹ ਭਾਜੀ ਪਿੱਛੇ ਫਿਰਨ ਡਿਆ। ਤੇ ਭਾਈ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਦਿਲ ਤੋਂ ਸ਼ੁਕਰੀਆ ਕਰਦੇ ਆ ਜੀ। ਆ ਦੇਖੋ, ਇਹ ਤਾਂ ਬੰਦਾ ਬਾਹਰੋਂ ਆਇਆ ਨਾ, ਪਰਦੇਸੀ ਹੈ ਨਾ। ਕਿੱਥੋਂ, ਕਿਹੜੀ ਜਗ੍ਹਾ ਤੋਂ? कौन सी जगह से? नेपाल। ਅਰੇ ਬੋਲੋ ਤਾਂ ਸਹੀ ਕੁਛ। ਚਲੋ ਵੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।